ਜੋ ਸੁਵਿੰਦਰ ਸਿੰਘ ਜੀ ਸੁਵਿੰਦਰ ਜੀ ਕਿਰੇ ਪਿੰਡ ਸੰਗ ਲਾਈ ਬਣਨ ਵਾਲੀ ਆ ਜਿਹੜਾ ਤੁਹਾਡੇ ਇੱਥੇ ਪਿੰਡ ਦੇ ਕੋਲ ਟਾਲ ਲੱਗੀ ਹੈ ਹਾਂਜੀ ਜਿੰਨੀ ਟਾਲ ਲੱਗੀ ਹੈ ਵੀ ਔਰ ਕੀ ਪੁਜੀਸ਼ਨ ਹੈ ਸਲੋਗੇ ਟਾਂਜਦਾ ਲੱਗੀ ਆ ਸਟੜ ਤੋਂ ਲੱਗੀ ਸੀਗੀ ਯਾਨੀ ਡੇਢ ਤੋਂ ਦੋ ਕਿਨਾਲ ਉਹਨਾਂ ਦੀ ਵਿਚਾਲੇ ਦੀ ਪਾੜੀ ਡਿੱਗ ਪਈ ਆ ਤੇ ਕੱਲ ਅਸੀਂ ਕੰਪਲੀਟ ਕਰ ਗਏ ਸੀ ਕਿ ਅਗਰ ਬੋਰੇ ਲਾ ਕੇ ਰੋਕ ਗਿਆ ਸੀਗਾ ਪਾਣੀ ਤੇ ਰਾਤ ਫਿਰ ਉਹ ਬੋਰੇ ਸਾਰੇ ਡੱਗ ਗਿਆ ਪਾਣੀ ਵਧਣ ਕਰਕੇ ਫੇ ਜਾਨੀ ਉਹ ਸਾਰਾ ਖਰਾਬਾ ਹੋ ਗਿਆ ਹੁਣ ਦੁਬਾਰਾ ਫੇ ਲੱਗੇ ਹੋਏ ਆ ਤੇ ਆ ਚੌਥਾ ਦਾਣਾ ਆ ਚੌਥਾ ਦੇਣਾ ਸਾਨੂੰ ਲਗਾਤਾਰੀ ਟੋਟ ਲਗਾਤਾਰੀ ਲਗਾਤਾਰੀ ਪਾਣੀ ਵਧ ਰਿਹਾ ਪਾਣੀ ਵਧਦਾ ਜੀ ਇਦਾਂ ਪਾਣੀ ਦਾ ਹੁਣ ਉਹ ਸਾਰਾ ਵਹਾ ਇਧਰੋਂ ਹੋ ਗਿਆ ਪਰਲੇ ਪਾਸੇ ਘਟ ਗਿਆ ਵਾ ਤੇ ਸਾਰਾ ਪਾਣੀ ਦਾ ਜਾਨੀ ਵਹਾ ਇਧਰੋਂ ਗਿਆ ਇਸ ਵੇਲੇ ਕਿੰਨਾ ਕੁ ਪਾਣੀ ਤੇਜ਼ ਚੱਲ ਰਿਹਾ ਹੈ ਇਸ ਟਾਈਮ ਪਾਣੀ ਬਹੁਤ ਤੇਜ਼ ਆ ਪਾਣੀ ਦਾਵਾ ਦੇ ਜਾਣੀ ਹੁਣ ਬੋਰੀਆਂ ਲਾ ਕੇ ਬਾਕੀ ਸਾਰਾ ਕੁਝ ਜੰਮੋ ਬੋਰੀਆਂ ਲਾ ਕੇ ਸਾਰਾ ਕੁਝ ਕਰ ਰਹੇ ਆ ਯਾ ਲਾ ਕੇ ਤੇ ਪਾਣੀ ਦੇ ਬਹਾਵ ਦੇ ਨਾਲ ਕਿੰਨੀ ਕਿ ਮਿੱਟੀ ਜਿਹੜੀ ਇੱਕ ਕਿੱਲੀ ਲੰਬੀ ਏਰੀਆ ਤੱਕ ਜਿਹੜੀ ਹੈ ਤੇ ਪਾਣੀ ਜੀ ਮਿਕਸ ਹੋ ਰਹੀ ਆ ਮਿੱਟੀ ਦੇਖੋ ਜੀ ਹੁਣ ਸਾਰਾ ਸਾਰਾ ਜਿਹੜਾ ਪੈਵਚਾਰਿਆਂ ਦਾ ਦੋ ਕਿੱਲੇ ਤਾਂ ਦੋ ਕਿੱਲੇ ਰੇਟ ਗਿਆ ਰੁੜ ਗਿਆ ਆ ਇਹ ਜਿਹੜਾ ਹੁਣ ਕੰਮ ਹੋ ਰਿਹਾ ਹੈਗਾ ਜੀ ਇਹ ਪ੍ਰਸ਼ਾਸਨ ਕਰਾ ਰਿਹਾ ਹੈ ਜਾਂ ਪਿੰਡ ਦੇ ਦੇਖੋ ਜੀ ਸੰਗਤਾਂ ਦਾ ਵੀ ਸੰਯੋਗ ਆ ਪ੍ਰਸ਼ਾਸਨ ਦਾ ਵੀ ਸੰਯੋਗ ਆ ਪ੍ਰਸ਼ਾਸਨ ਵੀ ਆਇਆ ਹੋਇਆ ਹੈ ਪ੍ਰਸ਼ਾਸਨ ਵੀ ਆਇਆ ਹੋਇਆ ਆंचे ਪਿੰਡ ਆ ਉਹ ਵੀ ਨਾਲ ਲੱਗੇ ਹੋਏ ਨਾਲ ਲੱਗੇ ਹੋਏ ਆ ਹੁਣ ਕਿੰਨਾ ਤੁਹਾਨੂੰ ਲੱਗਦਾ ਵੀ ਕਿੰਨਾ ਸਮਾਂ ਹੋਰ ਲੱਗ ਸਕਦਾ ਜੀ ਦੇਖੋ ਜੀ ਇਹ ਤਾਂ ਹੁਣ ਰਾਤ ਤਕਰੀਬਨ ਸਾਨੂੰ ਨਹੀਂ ਰਹਿ ਹੋ ਜਾਣਾ ਹੋ ਸਕਦਾ 12 ਵਜ ਜਾਣ 1 ਵਜੇ 2 ਵਜੇ ਇਹ ਤਾਂ ਹੁਣ ਕਰਕੇ ਜਾਵਾਂਗੇ ਜੇ ਨਾ ਕੀਤਾ ਤੇ ਜਿਹੜਾ ਪਹਿਲਾਂ ਕੰਮ ਕੀਤਾ ਹੈ ਉਹ ਵੀ ਬੇਕਾਰ ਹੋ ਜਾਣਾ ਕਿਉਂਕਿ ਪਾਣੀ ਦੇ ਆਵਾਜ਼ਾ ਕੋ ਪਤਾ ਨਹੀਂ ਨਾ ਹੁੰਦਾਗਾ ਤੁਸੀਂ ਲਾਤੀ ਸਾਰਾ ਕਰਕੇ ਗਈ ਦੁਬਾਰਾ ਅੱਜ ਫਿਰ ਹੋਇਆ ਬਿਲਕੁਲ ਬਿਲਕੁਲ ਜੀ ਜਿਵੇਂ ਤੁਸੀਂ ਕਹਿ ਰਹੇ ਹੋ ਜਗ੍ਹਾ ਜਗ੍ਹਾ ਤੇ ਟੁੱਟ ਰਿਹਾ ਹੈ ਤੁਸੀਂ ਪ੍ਰਸ਼ਾਸਨ ਇਸ ਵਾਰੀ ਕੋਈ ਗੱਲਬਾਤ ਕੀਤੀ ਵੀ ਇਹਦਾ ਕੀ ਹਾਲ ਹੋ ਸਕਦਾ ਹੈ ਕਿ ਜਗ੍ਹਾ ਜਗ੍ਹਾ ਤੇ ਟੁੱਟ ਰਿਹਾ ਹੈ ਚੀਜ਼ ਸਾਰੀ ਚਾਹੀਦੀ ਸੀ ਉਹਨਾਂ ਨੇ ਪ੍ਰੋਵਾਈਡ ਕਰਾਈ ਹੈ ਹੁਣ ਮੰਗ ਕੀ ਕਰ ਦੇਣ ਤੁਸੀਂ ਹੁਣ ਅਸੀਂ ਇਹੀ ਮੰਗ ਕਰਦੇ ਆਂ ਪ੍ਰਸ਼ਾਸਨ ਜਿਵੇਂ ਸਾਡਾ ਸਹਿਯੋਗ ਕਰਦਾ ਐਵੇਂ ਕਰੀਏ ਬਈ ਤੇ ਚਲੋ ਨਾਲ ਸੰਗਤਾਂ ਦਾ ਵੀ ਸਹਿਯੋਗ ਆ ਵੀ ਸਾਡਾ ਇਹ ਬਚਾਅ ਹੋ ਸਕਦਾ ਸਾਰਾ ਸਮਾਨ ਪ੍ਰੋਪਰ ਇੱਥੇ ਮਿਲ ਰਿਹਾ ਜੀ ਤੁਹਾਡੇ ਕੋਲ ਪਹੁੰਚ ਰਿਹਾ ਕਿਸੇ ਚੀਜ਼ ਦੀ ਪਰੇਸ਼ਾਨੀ ਕੋਈ ਪਰੇਸ਼ਾਨੀ ਨਹੀਂ ਸਭ ਕੁਝ ਮਿਲ ਰਿਹਾ ਜੀ ਠੀਕ ਹੈ ਸਰ ਪੜਾ ਜੀ ਮੇਰਾ ਨਾਂ ਜੀ ਹਰਮੰਦਰ ਸਿੰਘ ਚੀਮਾ ਪਿੰਡ ਸੰਗਲਾ ਜੀ ਹਰਮੰਦਰ ਸਿੰਘ ਜੀ ਅੱਜ ਜਿਹੜੀ ਦਿਓ ਜਾਣਕਾਰੀ ਅੱਜ ਜਿਹੜਾ ਇੱਥੇ ਮਿੱਟੀ ਖੁਰਖੁਰ ਕੇ ਵਿੱਚ ਦਰਿਆ ਦੇ ਮਿਲ ਰਹੀ ਹੈ ਪਾਣੀ ਦੇ ਤੇਜ਼ ਭਾਵ ਕਰਕੇ ਕਿੰਨਾ ਅਸੀਂ ਜੀ ਇਹ ਜਿਹੜਾ ਢਾ ਲੱਗੀ ਨੂੰ ਅੱਜ ਚੌਥਾ ਦਿਨ ਹੋ ਗਿਆ ਜੀ ਅਸੀਂ ਚਾਰਾਂ ਦਿਨਾਂ ਤੋਂ ਆਪਦੇ ਵੱਲੋਂ ਜ਼ੋਰ ਲਾ ਰਹੇ ਹਾਂ ਵੀ ਕਿਸੇ ਹਿਸਾਬ ਨਾਲ ਰੁਕ ਜੇ ਪਰ ਪਾਣੀ ਦਾ ਜਿਵੇਂ ਜਿਵੇਂ ਫਲੋ ਘਟ ਜਾ ਜਦੋਂ ਵਾਧਾ ਉਹਦਾ ਜਿਹੜਾ ਝਕਾਵਾ ਜਿਹੜਾ ਸਾਰਾ ਹੀ ਸਾਡੇ ਇਧਰ ਬੰਨ ਦੇ ਨਾਲ ਹੋ ਗਿਆ ਵਾ ਇਸ ਕਰਕੇ ਜਿਹੜੇ ਸਾਨੂੰ ਇਹ ਬੰਨ ਵੱਲੋਂ ਆ ਰਿਹਾ ਵੱਡ ਵੱਡ ਕੇ ਕਿਉਂਕਿ ਇੱਥੇ ਤਕਰੀਬਨ ਡੰਗਾਈ ਆ ਜਿਹੜੀ ਕੋਈ 20 ਤੋਂ 25 ਫੁੱਟ ਥੱਲੇ ਹੋ ਚੁੱਕੀ ਆ ਜਿਹਦੇ ਕਰਕੇ ਅਪਰੋਚ 4-4 5-5 ਫੁੱਟ ਰਾਤ ਜੇ ਗੱਲ ਕਰੀਏ ਤਾਂ ਰਾਤ ਦੀ ਤਕਰੀਬਨ 10 ਫੁੱਟ damn ਇਹ ਮੰਗਰੇ ਇਹਨਾਂ ਨੂੰ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਵਾ ਤੇ ਅਸੀਂ ਸਾਰੇ ਰਲ ਮਿਲ ਕੇ ਅਸੀਂ ਕੰਮ ਕਰ ਰਹੇ ਵਾ ਅੱਗੇ ਸਾਡਾ ਜਿਹੜਾ ਕੰਮ ਸੀ ਦਿਨੇ ਦਿਨੇ ਅਸੀਂ ਕਰਦੇ ਸੀ ਜੇ ਰਾਤ ਨੂੰ ਬੰਦ ਕਰ ਦਿੰਦੇ ਸੀ ਪਰ ਜਿਹੜਾ ਸਾਡਾ ਦਿਨੇ ਕੰਮ ਕੀਤਾ ਹੋਇਆ ਵੀ ਜਿਹੜਾ ਉਹ ਨੇਫਲ ਹੋ ਜਾਂਦਾ ਸੀ ਉਹਦੇ ਕਰਕੇ ਅਸੀਂ ਅੱਜ ਦਿਨ ਪਰ ਰਾਤ ਜਿਹੜਾ ਕੰਮ ਕਰਾਂਗੇ ਰਾਤ ਨੂੰ ਜਿਹੜਾ ਪ੍ਰਸ਼ਾਸਨ ਨੂੰ ਕਹਿ ਕੇ ਲਲਟਾਂ ਦਾ ਪ੍ਰਬੰਧ ਕਰਵਾ ਲਿਆ ਵਾ ਜੋ ਸਾਨੂੰ ਡੀਜ਼ਲ ਦੀ ਮੰਗ ਸੀ ਉਹ ਵੀ ਆ ਬਾਕੀ ਅਸੀਂ ਧੰਨਵਾਦ ਵੀ ਨਾਲ ਕਰਨਾ ਚਾਹੁੰਦੇ ਆ ਵੀ ਜੀ ਸੰਸਥਾ ਸੇਵਾ ਆਈ ਆ ਡੇਰੇ ਤੋਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਅੱਜ ਸਹਿਯੋਗ ਦੇਣ ਵਾਸਤੇ ਸਾਡੇ ਕੋਲ ਆਏ ਆ ਕheti ਦਾ ਕਿੰਨਾ ਕਿੰਨਾ ਨੁਕਸਾਨ ਹੈ ਖੇਤੀ ਦਾ ਜੇ ਅਸੀਂ ਸਹੀ ਜਾਣੀਏ ਤਾਂ ਸਾਡੇ ਖੇਤੀ ਦਾ ਜਿਹੜਾ ਇਹ ਦੋ ਕਿੱਲੇ ਤਾਂ ਲਾਮ ਹੀ ਜਿਹੜੀ ਜਿਹੜੀ ਤਕਰੀਬ ਖਤਮ ਹੋ ਚੁੱਕੀਆਂ ਨੇ ਸ਼ਿਗਰਤ ਸਿੰਘ ਜੀ ਕਿਹੜੇ ਪਿੰਡ ਤੋਂ ਪਿੰਡ ਹੈਗਾ ਜੀ ਮੇਰਾ ਬਸੋਂ ਮੇਰੀ ਚੱਕ ਬਾਵਣੀਆਂ ਚੀਆਂ ਨਾਲ ਹੱਦ ਪੈਂਦੀ ਐ ਇੱਥੇ ਮੋਗੇ ਤੇ ਜਲੰਧਰ ਜ਼ਿਲ੍ਹੇ ਦੀ ਆ ਜਮੀਨ ਜਿਹੜੀ ਐ ਚੱਕ ਆਪਣੇ ਮੋਗੇ ਜ਼ਿਲ੍ਹੇ ਦੇ ਵਿੱਚ ਆ ਵਾਸੀਆਂ ਪਿੰਡ ਦੀ ਜ਼ਮੀਨ ਤੇ ਕਿੱਦਾਂ ਇਹ ਹਾਦਸਾ ਹੋਇਆ ਜਲੰਧਰ ਹਾਦਸਾ ਹੋਇਆ ਜੀ 8 ਕ ਦਿਨ ਤੋਂ ਪਾਣੀ ਥੋੜਾ ਥੋੜਾ ਜਿੱਦਾਂ ਪਹਿਲਾਂ ਜੀ ਜਦੋਂ ਚੜ੍ਹਾ ਆਇਆ ਉਦੋਂ ਤਾਂ ਕੋਈ ਇੱਥੇ ਸੱਟ ਨਹੀਂ ਕੋਈ ਟੱਕਰ ਨਹੀਂ ਕੋਈ ਬਾਤ ਨਹੀਂ ਸਹੀ ਚੱਲ ਰਿਹਾ ਜੀ ਉਸ ਤੋਂ ਬਾਅਦ ਅੱਜ 8 ਦਿਨ ਹੋਇਆ ਉਸ ਦਿਨ ਤੋਂ ਥੋੜਾ ਥੋੜਾ ਕਰਨਾ ਸ਼ੁਰੂ ਹੋਇਆ ਚਲੋ ਅਸੀਂ ਆਖਿਆ ਵੀ ਥੋੜਾ ਬਹੁਤਾ ਤਾਂ ਅੱਗੇ ਵੀ ਹੋ ਜਾਂਦਾ ਉਨੀ ਕੀ ਦੀ ਕੋਈ ਗੱਲ ਨਹੀਂ ਤੇ ਅੱਜ ਛੇਵਾਂ ਦੇ ਨਾਲ ਜਿਹਦੋਂ ਦੇਖਿਆ ਅਸੀਂ ਵੀ ਸਟੱਡ ਦੇ ਉੱਪਰ ਦੀ ਪਾਣੀ ਨਾਲ ਦੀ ਘਾਰ ਪੈ ਗਈ ਫਿਰ ਅਸੀਂ ਆਪ ਇਕੱਠੇ ਘਰ ਦੇ ਵੀ ਆਏ ਨਾਲ ਆਗੇ ਲਾਗੇ ਬੰਨੇ ਦੇ ਵੀ ਆਏ ਤੇ ਅਸੀਂ ਆਪਦੇ ਬੋਰੇ ਬਾਰੇ ਲਿਆ ਕੇ ਖਲ ਖੂਲ ਵਾਲੇ ਖਾਦਾਂ ਵਾਲੇ ਲਿਆ ਕੇ ਤਾਂ ਅਸੀਂ ਕੁਝ ਸ਼ੌਂਕ ਮੁਰੇਦਾਰੀ ਅਡਜਮੈਂਟ ਕਰਕੇ ਆਪਦਾ ਉਹਨੂੰ ਬੰਨੇ ਬੰਨਿਆ ਤੇ ਸਾਡੇ ਕੋਲ ਮੁੜ ਕੇ ਮਹਿਕਮੇ ਨੂੰ ਵੀ ਅਸੀਂ ਕੋਈ ਅਲਰਟ ਕੀਤਾ ਇਹ ਵੀ ਆਇਆ ਚਲੋ ਇਹਨਾਂ ਨੇ ਅੱਜ ਤੋਂ ਚੌਥਾ ਦਿਨ ਹੋ ਗਿਆ ਜੀ ਫਿਰ ਇਹ ਵੀ ਆਗੇ ਨਾਲ ਇਹਨਾਂ ਨੇ ਸਾਡੇ ਸਹਿਯੋਗ ਦਿੱਤਾ ਮੂਰੇ ਬਾਰੇ ਲਵਾਏ ਚਲੋ ਉਦੋਂ ਇਨਾ ਖਤਰਾ ਨਹੀਂ ਸੀਗਾ ਇਹ ਵੀ ਜਿੰਨਾ ਖਸਾਬ ਨਾਲ ਇਹ ਵੀ ਚਲਾਉਂਦੇ ਰਿਹਾ ਸਾਰਾ ਕੁਝ ਸਾਡੇ ਨਾਲ ਸਹਿਯੋਗ ਦਿੱਤਾ ਉਸ ਤੋਂ ਬਾਅਦ ਜੇ ਕੱਲ ਸਾਰਾ ਕੁਝ ਸਾਡੇ 3 ਦਿਨ ਕੈਤਿਆਂ ਦੀ ਮਿਹਨਤ ਕੱਲ ਉਦੋਂ ਪਤਾ ਲੱਗਾ 1:30 ਵਜੇ ਜਦੋਂ ਕਿ ਜੋ 6:00 ਵਜੀ ਉਹਨੇ ਨਾਲ ਹੀ ਅੱਜ ਤੋਂ ਕੋਈ 25 ਸਾਲ ਦੇ ਲੱਗੇ ਆ ਜਿਹੜੇ ਸਟਰੱਡ ਉਹ ਵੀ ਰੋਡ ਲਗਿਆ ਸਾਡੇ ਤਿੰਨ ਦਿਨਾਂ ਦੇ ਲਾਇਆ ਬੋਰਾ ਬਾਰੇ ਬਾਰੇ ਜੋ ਸੀਗੇ ਉਹ ਸਭ ਲੈ ਗਿਆ ਹੁਣ ਕਿੰਨਾ ਕੁ ਨੁਕਸਾਨ ਹੋਇਆ ਨੁਕਸਾਨ ਇੱਥੇ ਜੀ ਨੁਕਸਾਨ ਦੀ ਗੱਲ ਨਹੀਂ ਸਾਨੂੰ ਪਤਾ ਲੱਗਦਾ ਨੁਕਸਾਨ ਤਾਂ ਚਲੋ ਹੁੰਦੇ ਹੀ ਆ ਜੀ ਡੇਢ ਕਿੱਲੇ ਦਾ ਸਾਡਾ ਨੁਕਸਾਨ ਹੋਇਆ ਨੁਕਸਾਨ ਤਾਂ ਹੁਣ ਕੱਲ ਮੈਨੂੰ ਸੱਜਣਾ ਆਦੇ ਵੀ ਆਪਾਂ ਆਹ ਮੈਂ ਕਿਹਾ ਜਿੱਥੇ ਬਣਦਾ ਬਣਾ ਲਓ ਅੱਜ ਸਾਨੂੰ ਝੋਨੇ ਦਾ ਨਿਕਾ ਕੋਈ ਫਿਕਰ ਅੱਜ ਤਾਂ ਸਾਨੂੰ ਆ ਵੀ ਇਹ ਇਲਾਕਾ ਬਚਾ ਲਈਏ ਬੰਦ ਬਚ ਗਿਆ ਤਾਂ ਸਾਰਾ ਏਰੀਆ ਬਚ ਜਾਊਗਾ ਸਾਨੂੰ ਝੋਨੇ ਦਾ ਤਾਂ ਹੁਣ ਜ ਕੋਈ ਐਡੀ ਗੱਲ ਟੋਟਲ ਖੂਨੇ ਦਾ ਸਿਰਫ ਅਸੀਂ ਆਨੇ ਵੀ ਆਪ ਦਾ ਏਰੀਆ ਬਚਾਲੀਏ ਬਾਹਰ ਘਰਾਂ ਬਚ ਜਾਣਗੇ ਸਾਰੇ ਪਿੰਡ ਬਚ ਜਾਣਗੇ ਕਿਉਂਕਿ ਜਦੋਂ ਪਾਣੀ ਲੱਥਾ ਏਟਾ ਬਹੁਤ ਜਿਆਦਾ ਅੱਜ ਦੇਖੋ ਪੁਲ ਦੇ ਥੱਲਿਓ ਜਿੰਨਾ ਵੀ ਟੋਟਲ ਵਾ ਵਾ ਸਾਰਾ ਇਸ ਬੰਨੇ ਆ ਰਿਹਾ ਇੰਨੀ ਸੱਤ ਪੈਰੀ ਤੁਹਾਡੇ ਕੋਲ ਮੂਵੀ ਬਣੀ ਹੋਣੀ ਨਹੀਂ ਤੇ ਬਣਾ ਕੇ ਦੇਖੋ ਹੁਣ ਇਹ ਆਗੇ ਸਹਯੋਗ ਅੱਜ ਜਿਹੜਾ ਨਾ ਕੱਲ ਵੀ ਪ੍ਰਸ਼ਾਸਨ ਨੇ ਦਿੱਤਾ ਪਰਸੋਂ ਵੀ ਦਿੱਤਾ ਸਪੋਸ਼ ਪਰ ਅੱਜ ਜਿਹੜਾ ਨਾ ਜਨਤਾ ਵੀ ਸਾਡੇ ਨਾਲ ਅੱਜ ਬਹੁਤ ਸਾਥ ਦੇ ਰਹੀ ਆ ਡੇਰੀ ਸੰਧੂਰ ਤੋਂ ਇੰਨਾ ਜਨਤਾ ਦਾ ਸਾਥ ਆ ਉਹਨਾਂ ਹੀ ਅੱਜ ਆਪਣੇ ਇਹਨਾਂ ਦਾ ਮਹਿਕਮੇ ਦਾ ਵੀ ਸਾਥ ਆ ਅੱਜ ਦੋਵਾਂ ਤਰ੍ਹਾਂ ਨੇ ਸਾਥ ਦਿੱਤਾ ਅੱਜ ਰਾਹ ਵੀ ਚਾਲੂ ਹੋ ਗਿਆ ਅੱਜ ਕੰਮ ਵੀ ਉਧਰ ਚੱਲ ਪਿਆ ਇਹ ਰਾਹ ਤੁਸੀਂ ਆਪਣੀ ਪਹਿਲੀ ਚੋਂ ਬਣਾਇਆ ਪਹਿਲੀ ਚੋਂ ਬਣਾਇਆ ਜੀ ਅੱਜ ਹੀ ਬਣਾ ਰਹੇ ਆ ਜੀ ਅਜੇ ਵੀ ਪੂਰਾ ਨਹੀਂ ਬਣਿਆ ਅਜੇ ਵੀ ਟਰਾਲੀਆਂ ਦੇਖੋ ਖੁੱਭੀ ਖੜੀ ਆ ਤੇ ਇਹ ਬਣਾ ਹੀ ਜਾਣੇ ਵੀ ਆਵੇ ਮਿੱਟੀ ਆਈ ਹੋਈ ਆ ਮਿੱਟੀ ਵੀ ਪਾਈ ਜਾਂਦੇ ਆ ਬੋਰੇ ਵੀ ਲਈ ਆਉਣੇ ਅੱਜ ਟਰਾਲੀਆਂ ਬੋਰੇ ਵੀ ਭਰਦਿਆਂ ਅੱਜ ਉਥੇ 10 ਟਰਾਲੀਆਂ ਕਰੀਆਂ ਪ੍ਰਸ਼ਾਸਨ ਵੱਲੋਂ ਬੁਰਾ ਸਹਿਯੋਗ ਮਿਲਿਆ ਅੱਜ ਪੂਰਾ ਸਹਿਯੋਗ ਆ ਜੀ ਅਵੇ ਅੱਜ ਦੀ ਨਹੀਂ ਮੈਂ ਕੱਲ ਦਾ ਕੱਲ ਵੀ ਪ੍ਰਸ਼ਾਸਨ ਸਾਡੇ ਨਾਲ ਕੋ ਰਿਹਾ ਵਾ ਪਹਿਲਾਂ ਪ੍ਰਸ਼ਾਸਨ ਨੇ ਐਡਾ ਨਹੀਂ ਸੀਗਾ ਚਲੋ ਤੇ ਕੱਲ ਦਾ ਜਰੂਰ ਨਾਲ ਸਾਥ ਦਿੱਤਾ ਅੱਜ ਦਾ ਪੂਰਾ ਪ੍ਰਸ਼ਾਸਨ ਇਹ ਵਿੱਚ ਜਾਣ ਕੇ ਦਖਲ ਅੰਦਾਜ਼ੀ ਨਹੀਂ ਕਰਨੀ ਚਾਹੀਦੀ ਅੱਜ ਸਾਥ ਆ ਅੱਜ ਏਰੀਏ ਦਾ ਵੀ ਸਾਥ ਆ ਭਰਾਵਾ ਦਾ ਵੀ ਸਾਥ ਆ ਸਭ ਕਾ ਸੇ ਦਾ ਹੁਣ ਜਨਤਾ ਦੇਖ ਲੋ ਕਿੰਨੀ ਆ ਕੰਮ ਕਰਦੀ ਸਾਰਿਆਂ ਦੀ ਲੰਗਰ ਪਾਣੀ ਵੀ ਤਿਆਰ ਹੁੰਦਾ ਸਵੇਰ ਤੋਂ ਚਾਹ ਦਾ ਡੇਗਾ ਸਵੇਰ ਤੋਂ ਚੱਲਦੇ ਸਭ ਕੁਝ ਭਰਾਵਾਂ ਦੇ ਸਹਿਯੋਗ ਨਾਲ ਸਭ ਕੁਝ ਚੱਲ ਰਿਹਾ ਹੈ